ਫਿਰ ਲੈ ਕੇ ਆਇਆ ਘਰੇਲੂ ਕੁੜੀਆਂ ਦੇ ਰਿਸ਼ਤੇ, ਸੋਹਣੀਆਂ ਸੋਹਣੀਆਂ ਦੇ ਔਰ wlsettled ਲੜਕਿਆਂ ਦੇ ਰਿਸ਼ਤੇ ਜੀ, ਇੰਡੀਆ ਔਰ ਅਬਰੋਡ ਤੋਂ, ਠੀਕ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇ ਕਿ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਔਰ ਵਾਹਿਗੁਰੂ ਜੀ, WhatsApp ਤੇ ਸਿਰਫ ਹੈਲੋ ਹਾਈ ਨਾ ਕਰਿਆ ਕਰੋ, ਅਗਰ ਕੋਈ ਕੁਐਰੀ ਹੈ ਤਾਂ ਉਹ ਦੱਸਿਆ ਕਰੋ, ਠੀਕ ਹੈ ਜੀ। ਹੈਲੋ ਹਾਈ ਦਾ ਜਵਾਬ ਨਹੀਂ ਦਿੱਤਾ ਜਾਂਦਾ ਹਰ ਇੱਕ ਦਾ। ਸੋ ਅਗਰ ਕੋਈ ਕੁਐਰੀ ਹੈ ਜਾਂ ਐਡ ਲਗਵਾਉਣੀ ਹੈ ਤੇ ਤੁਸੀਂ ਉਹਦੇ ਉਹਦੇ ਅਕੋਰਡਿੰਗ ਗੱਲ ਕਰੋ, ਠੀਕ ਹੈ ਜੀ, ਹੈਲੋ ਹਾਈ ਨਾ, ਓਕੇ। ਔਰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੀਆਂ ਕੁੜਮਾਈਆਂ ਹੋ ਚੁੱਕੀਆਂ ਹੋਈਆਂ ਨੇ, ਰਿਸ਼ਤੇ ਹੋ ਚੁੱਕੇ ਹੋ, ਜਿਨ੍ਹਾਂ ਦੀ ਮੈਰਿਜ ਹੋ ਚੁੱਕੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ। ਔਰ ਵਾਹਿਗੁਰੂ ਜੀ, ਜਿਹੜੇ ਨਵੇਂ ਨੇ ਚੈਨਲ ਤੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ ਵਾਹਿਗੁਰੂ ਜੀ। ਸੋ ਵਾਹਿਗੁਰੂ ਜੀ, ਔਰ ਇਹ ਵੀ ਦੱਸਣਾ ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ, ਜ਼ਰੂਰ ਦੱਸਣਾ ਵਾਹਿਗੁਰੂ ਜੀ। ਸੋ ਸ਼ੁਰੂਆਤ ਕਰਦੇ ਜੀ ਰਿਸ਼ਤਿਆਂ ਦੀ ਫਿਰ।
ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਉੱਨੀ ਸੌ ਚੁਰਾਸੀ ਦਾ ਜਨਮ, ਪੰਜ ਫੁੱਟ ਚਾਰ ਹਾਈਟ, ਐਮਕਾਮ ਕੀਤੀ ਹੈ, ਪਲੱਸ ਇਹਨਾਂ ਨੇ ਫੈਸ਼ਨ ਡਿਜ਼ਾਈਨਿੰਗ ਦਾ ਵੀ ਕੋਰਸ ਕੀਤਾ, ਠੀਕ ਹੈ ਜੀ। ਸੈਲਫ ਇੰਪਲੋਇਡ ਹੈਗੇ ਨੇ, ਪੇਰੈਂਟਸ ਰਿਟਾਇਰਡ ਹੈਗੇ ਨੇ ਔਰ ਗੁੜਗਾਉਂ ਦੇ ਰਹਿਣ ਵਾਲੇ। ਲੜਕਾ ਚਾਹੀਦਾ ਜੋ wlsettled ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ wlsettled Dubai ਵਾਲੇ ਲੜਕੇ ਦਾ, ਨਾਮ ਸੀ ਚੌਧਰੀ ਹੈ ਜੀ, ਕਾਸਟ ਚੌਧਰੀ ਨੇ, ਗੋਤਰ ਕੋਂਡਲ, ਜਨਮ ਉੱਨੀ ਸੌ ਅਠਾਸੀ ਦਾ ਜੀ, ਪੰਜ ਫੁੱਟ ਪੰਜ ਇਹਨਾਂ ਦੀ ਹਾਈਟ ਹੈ, ਡਿਵੋਰਸ ਹੋਇਆ ਪਿਆ ਵਾ। ਸਟੱਡੀ ਇਹਨਾਂ ਨੇ ਬੀਟੈਕ ਆਫ ਸਿਵਲ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੋਈ, work project engineer of construction company Dubai ਦੇ ਵਿੱਚ ਕਰਦੇ ਪਏ, ਠੀਕ ਹੈ ਜੀ। ਪਿਤਾ ਜੀ ਵੀ ਦੁਬਈ ਦੇ ਵਿੱਚ ਜੌਬ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਬ੍ਰਦਰ ਹੈ ਜੋ ਡਾਕਟਰ ਹੈ ਐਮ ਬੀ ਬੀ ਐਸ। Area ਜੀ ਤਲਵਾੜਾ ਇਹਨਾਂ ਦਾ। ਲੜਕੀ ਚਾਹੀਦੀ ਵਧੀਆ ਹੋਵੇ, ਸਮਝਦਾਰ ਹੋਵੇ ਔਰ ਦਿਲ ਦੀ ਵਧੀਆ ਹੋਣੀ ਚਾਹੀਦੀ ਹੈ, ਬੇਸ਼ੱਕ ਪਰ ਗ੍ਰੈਜੂਏਟ ਹੋਵੇ, ਠੀਕ ਹੈ ਜੀ। ਦੁਬਈ ਵਾਲੀ ਲੜਕੀਆਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੀਆਂ ਨੇ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਪੰਦਰਾਂ ਕਿੱਲੇ ਜ਼ਮੀਨ ਹੈ ਜੀ ਲੜਕੇ ਦੇ ਕੋਲ, ਨਾਮ ਹਾਈਡ ਰੱਖਿਆ ਗਿਆ ਸਿੰਘ ਹੈ ਜੀ, ਕਾਸਟ ਜੱਟ ਸਿੱਖ ਹੈ, ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ ਜੀ, ਟੈਂਥ ਪਾਸ ਨੇ, ਵਰਕ ਐਗਰੀਕਲਚਰ ਦਾ ਹੀ ਕਰਦੇ ਨੇ, ਪਿਤਾ ਜੀ ਵੀ ਐਗਰੀਕਲਚਰ ਦਾ ਹੀ ਵਰਕ ਕਰਦੇ ਨੇ, ਮਾਤਾ ਜੀ ਹੋਮ ਮੇਕਰ, ਚਾਰ ਭੈਣਾਂ ਜੋ ਮੈਰਿਡ ਨੇ। ਏਰੀਆ ਇਹਨਾਂ ਜੀ ਗੰਗਾ ਨਗਰ ਰਾਜਸਥਾਨ ਹੈ। ਪ੍ਰੈਫਰੈਂਸ ਕਰਦੇ ਜੀ ਲੜਕੀ ਵਧੀਆ ਤੇ ਘਰੇਲੂ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਚੁੰਨੀ ਚੜਾਵਾ, ਸਿੰਪਲ ਮੈਰਿਜ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ wlsettled Saini ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਸਿੰਘ ਹੈ ਜੀ, ਕਾਸਟ ਸਿੱਖ ਸੈਣੀ ਹੈ ਜੀ, ਜਨਮ ਉੱਨੀ ਸੌ ਅਠਾਨਵੇਂ, ਪੰਜ ਫੁੱਟ ਅੱਠ ਹਾਈਟ ਹੈ ਜੀ, ਗ੍ਰੈਜੂਏਸ਼ਨ ਹੈ ਲੜਕੇ ਨੇ ਕੀਤੀ, ਉਹ senior sales executive in Great White company ਦੇ ਵਿੱਚ ਵਰਕ ਕਰਦੇ ਪਏ। ਮਾਤਾ ਜੀ ਹੈ, ਪਿਤਾ ਜੀ ਪਰਿਵਾਰ ਦੇ ਵਿੱਚ ਇੱਕ ਭਰਾ ਅਨਮੈਰਿਡ ਹੈ ਜੀ ਤੇ ਇੱਕ ਸਿਸਟਰ ਹੈ ਜੋ ਮੈਰਿਡ ਹੈ।
ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ ਜੱਟ ਸਿੱਖ ਔਰ ਅਰੋੜੇ ਲੜਕੀ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੈ ਜੀ। ਲੜਕੀ ਵਧੀਆ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਨਾਮ ਡੀ, ਕਾਸਟ ਹੈ ਜੀ ਅੰਗਰੀਸ਼, ਠੀਕ ਹੈ ਜੀ। ਜਨਮ ਉੱਨੀ ਸੌ ਚੁਰਾਸੀ, ਪੰਜ ਫੁੱਟ ਅੱਠ ਇਹਨਾਂ ਦੀ ਹਾਈਟ ਹੈ ਜੀ, ਸਟੱਡੀ ਪਲੱਸ ਟੂ ਹੈ ਔਰ ਅਨਮੈਰਿਡ ਨੇ, ਠੀਕ ਹੈ ਜੀ। ਵਰਕ ਇਹਨਾਂ ਦਾ ਰੈਡੀਮੇਡ ਸ਼ੋਪ ਹੈ ਜੀ ਔਰ ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਦੋ ਭੈਣ, ਦੋ ਭਰਾ, ਸਭ ਮੈਰਿਡ ਨੇ, ਠੀਕ ਹੈ ਜੀ। ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਜੀ ਕੌਰ ਹੈ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ ਜੀ, ਬੀ ਟੈਕ ਕੀਤੀ ਹੋਈ ਹੈ ਸਿਵਲ ਇੰਜੀਨੀਅਰਿੰਗ ਦੇ ਵਿੱਚ, ਏਰੀਆ ਖੰਨਾ ਜੀ, ਕਾਸਟ ਰਵਿਦਾਸੀਆ ਸਿੱਖ ਹੈ ਜੀ, ਪਿਓਰ ਵੈਜੀਟੇਰੀਅਨ ਨੇ ਔਰ ਲੜਕਾ ਚਾਹੀਦਾ ਜੀ ਜੋ ਐਨ ਆਰ ਆਈ ਹੋਵੇ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਐਮਐਨਸੀ ਜੌਬ ਕਰਦੇ ਲੜਕੇ ਦਾ ਨਾਮ ਪੀ ਸਿੰਘ ਰਾਮਗੜੀਆ ਜੱਬਲ ਇਹਨਾਂ ਦਾ ਗੋਤਰ ਹੈ ਜੀ, ਉੱਨੀ ਸੌ ਨੜਿਨਵੇਂ ਦਾ ਜਨਮ ਹੈ, ਪੰਜ ਫੁੱਟ ਨੌ ਹਾਈਟ ਹੈ ਜੀ, ਬੀ ਸੀ ਏ ਪਾਸ, ਮੋਹਾਲੀ ਦੇ ਰਹਿਣ ਵਾਲੇ ਹੈ ਜੀ। ਵਰਕ ਸੌਫਟਵੇਅਰ ਡਿਵੈਲਪਰ ਜੌਬ ਕਰਦੇ ਪਏ ਜੀ ਐਮਐਨਸੀ ਦੇ ਵਿੱਚ। ਪਿਤਾ ਜੀ ਜਿਹੜੇ ਹੈਗੇ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਵੱਡਾ ਭਰਾ ਜੋ ਮੈਰਿਡ ਹੈ ਜੀ। ਪ੍ਰੈਫਰੈਂਸ ਹੈਗੀ ਜੀ ਚਾਰਮਿੰਗ ਪਰਸਨੈਲਿਟੀ, ਵੈਲ ਐਜੂਕੇਟਿਡ ਲੜਕੀ ਚਾਹੀਦੀ ਹੈ ਜੀ ਔਰ ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਬਿਜ਼ਨਸਮੈਨ ਲੜਕੇ ਦਾ ਜੀ, ਨਾਮ ਏ ਬੱਬਰ ਹੈ ਜੀ, ਸੁਨਿਆਰਾ ਕਾਸਟ, ਨੜਿਨਵੇਂ ਦਾ ਜਨਮ, ਪੰਜ ਫੁੱਟ ਸੱਤ ਇਹਨਾਂ ਦੀ ਹਾਈਟ ਹੈ ਜੀ, ਬੀਐਸਸੀ ਇਕਨੋਮਿਕਸ ਵਿੱਚ ਕੀਤੀ, ਪਲੱਸ ਇਹਨਾਂ ਨੇ ਐਮਬੀਏ ਕੀਤੀ ਹੋਈ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਗਾਰਮੈਂਟਸ ਦਾ ਔਰ ਮਾਤਾ ਜੀ ਨਹੀਂ ਹੈਗੇ, ਪਿਤਾ ਜੀ ਸਰਕਾਰੀ ਰਿਟਾਇਰਡ ਹੈ ਜੀ। ਦੋ ਸਿਸਟਰਸ ਨੇ ਜੋ ਮੈਰਿਡ ਨੇ, ਇੱਕ ਬ੍ਰਦਰ ਅਨਮੈਰਿਡ। ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਅਰੋੜਾ ਲੜਕੀ ਦਾ ਨਾਮ ਏ ਸਿੰਘ ਅਰੋੜਾ ਕਾਸਟ, ਉੱਨੀ ਸੌ ਇਕਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਪੰਜ ਇਹਨਾਂ ਦੀ ਹਾਈਟ, ਪਲੱਸ ਟੂ ਪਾਸ ਹੈ ਜੀ ਔਰ ਬਿਜ਼ਨਸ ਇਹਨਾਂ ਦਾ ਜੀ ਲੀਗਲ ਡਾਕੂਮੈਂਟੇਸ਼ਨ ਦਾ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਤੇ ਇੱਕ ਭੈਣ, ਦੋਨੋਂ ਹੈਪੀਲੀ ਮੈਰਿਡ ਨੇ ਔਰ ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਜੋ ਪਰਿਵਾਰ ਨੂੰ ਜੋੜਨ ਵਾਲੀ ਔਰ ਰਲ ਮਿਲ ਕੇ ਰਹਿਣ ਵਾਲੀ, ਪਿਆਰ ਵਾਲੀ ਚਾਹੀਦੀ ਹੈ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲਡਿੰਗ ਵਰਕਸ਼ਾਪ ਕਰਦੇ ਰਾਮਗੜੀਆ ਲੜਕੇ ਦਾ ਜੀ, ਨਾਮ ਜੇ ਸਿੰਘ ਰਾਮਗੜੀਆ ਕਾਸਟ, ਉੱਨੀ ਸੌ ਚੁਰਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਦਸ ਇਹਨਾਂ ਦੀ ਹਾਈਟ ਹੈ, ਬੀਏ ਪਾਸ, ਪਲੱਸ ਇਹਨਾਂ ਨੇ ਆਈਟੀਆਈ ਵੈਲਡਰ ਵਿੱਚ ਕੀਤੀ ਹੋਈ ਹੈ। ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਵੈਲਡਿੰਗ ਵਰਕਸ਼ਾਪ ਹੈ ਜੀ ਆਪਣੀ।
ਔਰ ਏਰੀਆ ਜੀ ਤਰਨ ਤਾਰਨ। ਔਰ ਪ੍ਰੈਫਰੈਂਸ ਕਰਦੇ ਜੀ ਲੜਕੀ ਸੇਮ ਕਾਸਟ ਦੀ ਹੀ ਚਾਹੀਦੀ ਹੈ ਜੀ, ਵਧੀਆ ਹੋਵੇ, ਸੇਮ ਕਾਸਟ ਦੀ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੀ ਦਾ। ਦਾਜ ਮੰਗਣ ਵਾਲੇ ਤੇ ਇਹਨਾਂ ਨੂੰ ਸੰਪਰਕ ਨਾ ਕਰਨ ਔਰ ਫੋਰਨ ਵਾਲੇ ਵੀ ਇਹਨਾਂ ਨੂੰ ਸੰਪਰਕ ਨਾ ਕਰਨ, ਠੀਕ ਹੈ ਜੀ। ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ, ਕੱਦ ਪੰਜ ਫੁੱਟ ਚਾਰ ਇੰਚ ਹੈ ਜੀ, ਪੜ੍ਹੀ ਇਹਨਾਂ ਦੀ ਪਲੱਸ ਟੂ ਹੈ ਜੀ, ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਨੇ ਔਰ ਦੋ ਭੈਣਾਂ ਜੋ ਮੈਰਿਡ ਨੇ, ਠੀਕ ਹੈ ਜੀ। ਏਰੀਆ ਪੰਜਾਬ ਹੈ ਇਹਨਾਂ ਦਾ। ਲੜਕਾ ਜੋ ਫੋਰਨ ਵਾਲਾ ਦਾ ਸੰਪਰਕ ਨਾ ਕਰੇ, ਲੜਕੀ ਲੜਕਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਬਹੁਤ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ, ਠੀਕ ਹੈ ਜੀ। ਸੋ ਹੈਲੋ ਹਾਈ ਕਰਕੇ ਮੇਰਾ ਤੇ ਆਪਣਾ ਟਾਈਮ ਬਿਲਕੁਲ ਨਾ ਵੇਸਟ ਕਰਨਾ। ਅਗਰ ਕੋਈ ਕੁਐਰੀ ਹੈ ਜਾਂ ਫਿਰ ਤੁਸੀਂ ਐਡ ਲਗਵਾਉਣੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਸੰਪਰਕ ਕਰਨਾ। ਮੇਰਾ WhatsApp number ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਔਰ ਤੁਸੀਂ ਮਤਲਬ ਕਿ ਨਾਲ ਜੁੜੇ ਰਹੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ, ਠੀਕ ਹੈ ਜੀ। ਸੋ ਫਿਰ ਮੈਂ ਦੁਬਾਰਾ ਕਹਿ ਰਿਹਾ, ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ, ਠੀਕ ਹੈ ਜੀ। ਸੋ ਚਲੋ ਫਿਰ ਮਿਲਦੇ ਹਾਂ ਜੀ, ਜਲਦੀ ਹੀ ਨਵੇਂ ਰਿਸ਼ਤੇ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।